ਹਾਂਜੀ, ਕਿਵੇਂ ਹੋ ਜੀ ਸਾਰੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਮੋਢੇ ਬਾਰੇ ਸਿੱਖਾਂਗੇ ਕਿ ਹਰ ਇੱਕ ਸਾਈਜ਼ ਦੇ ਵਿੱਚ ਆਪਾਂ ਮੋਢਾ ਕਿੰਨਾ ਲੈਣਾ ਹੁੰਦਾ। ਕਈ ਮੇਰੀ ਭੈਣਾਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ ਜੀ ਕਿ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਜਿਹੜਾ ਜੀ ਮੋਢਾ ਕਿੰਨਾ ਤੇ ਕਿੰਨੇ ਇੰਚ ਤੱਕ ਦਾ ਲੈਣਾ ਹੁੰਦਾ ਹੈ। ਠੀਕ ਹੈ ਜੀ। ਕਈ ਮੇਰੀ ਭੈਣਾਂ ਨੂੰ ਐਵੇਂ ਹੁੰਦਾ ਕਿ ਹੈਵੀ ਸਾਈਜ਼ ਹੈ ਤਾਂ ਆਪਾਂ ਮੋਢਾ ਜਿਹੜਾ ਕੀ ਹੈ ਜੀ ਅੱਠ, ਸਾਢੇ ਅੱਠ ਰੱਖ ਲਈਏ, ਲੇਕਿਨ ਇਹ ਬਿਲਕੁਲ ਗਲਤ ਹੈ ਜੀ। ਹਰ ਇੱਕ ਸਾਈਜ਼ ਦੇ ਵਿੱਚ ਜਿਹੜਾ ਆਪਾਂ ਮੋਢਾ ਲੈਣਾ ਹੈ ਜੀ, ਉਹ ਲੈਣਾ ਆਪਾਂ ਸਾਢੇ ਸੱਤ। ਜੇ ਆਪਾਂ ਫੁੱਲ ਪਲੇਟ ਪਾ ਰਹੇ ਹਾਂ, ਠੀਕ ਹੈ ਜੀ, ਫਿਰ ਤਾਂ ਆਪਾਂ ਮੋਢਾ ਲੈਣਾ ਇੱਥੋਂ ਆਪਾਂ ਸਾਢੇ ਸੱਤ। ਠੀਕ ਹੈ ਜੀ। ਜੇ ਆਪਾਂ ਸਾਈਡ ਪਲੇਟ ਹੀ ਇਕੱਲੀ ਪਾ ਰਹੇ ਹਾਂ, ਠੀਕ ਹੈ ਜੀ, ਉਹਦੇ ਵਿੱਚ ਜਿਹੜਾ ਆਪਾਂ ਮੋਢਾ ਲੈਣਾ ਹੈ ਜੀ, ਉਹ ਲੈਣਾ ਆਪਾਂ ਸਿਰਫ ਸੱਤ ਇੰਚ ਦਾ। ਠੀਕ ਹੈ ਜੀ। ਇੱਥੋਂ ਜਿਹੜਾ ਆਪਾਂ ਮੋਢਾ ਰੱਖਾਂਗੇ ਜੀ, ਉਹ ਰੱਖਾਂਗੇ ਆਪਾਂ ਸੱਤ ਇੰਚ ਦਾ ਇੱਥੇ। ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਤੇ ਇਹ ਛੋਟੀ ਜਿਹੀ ਵੀਡੀਓ ਸੀ ਜੋ ਮੇਰੀ ਭੈਣਾਂ ਨੂੰ ਕਾਫੀ ਕਨਫਿਊਜ਼ਨ ਹੁੰਦੀ ਹੈ ਜੀ ਕਿ ਹੈਵੀ ਮਾਪ ਦੇ ਵਿੱਚ ਕੀ ਹੈ ਜੀ, ਉਹਨਾਂ ਨੇ ਜਿਹੜਾ ਮੋਢਾ ਹੈ ਜੀ ਅੱਠ ਜਾਂ ਸਾਢੇ ਅੱਠ ਉਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਕਿ ਆਪਾਂ ਰੱਖ ਸਕਦੇ ਹਾਂ। ਦੇਖੋ ਜੀ, ਮੋਢਾ ਜਿਹੜਾ ਆਪਣਾ ਉਹ ਇੱਧਰਲੀ ਸਾਈਡ ਤੋਂ ਵਧਣਾ, ਠੀਕ ਹੈ ਜੀ, ਇੱਧਰਲੀ ਸਾਈਡ ਤੋਂ ਜਿਹੜਾ ਆਪਣਾ ਮੋਢਾ ਵੱਧ ਜਾਏਗਾ, ਲੇਕਿਨ ਤੁਸੀਂ ਥੱਲੇ ਵਾਲੀ ਸਾਈਡ ਤੋਂ ਮੋਢੇ ਨੂੰ ਨਹੀਂ ਵਧਾਉਣਾ, ਉਹ ਤੁਸੀਂ ਸਾਢੇ ਸੱਤ ਹੀ ਰੱਖਣਾ। ਸਾਢੇ ਸੱਤ ਮੈਂ ਤੁਹਾਨੂੰ ਫਿਰ ਤੋਂ ਰਿਪੀਟ ਕਰ ਦਿੰਦੀ ਹਾਂ ਜੀ, ਸਾਢੇ ਸੱਤ ਆਪਾਂ ਉਦੋਂ ਹੀ ਰੱਖਣਾ ਮੋਢਾ ਜਦੋਂ ਆਪਾਂ ਫੁੱਲ ਪਲੇਟ ਪਾ ਰਹੇ ਹਾਂ। ਠੀਕ ਹੈ ਜੀ। ਸਾਈਡ ਪਲੇਟ ਲਈ ਆਪਾਂ ਸਿਰਫ ਸੱਤ ਇੰਚ ਦਾ ਹੀ ਮੋਢਾ ਰੱਖਣਾ ਹੈ। ਕਲੀਅਰ ਹੈ ਜੀ? ਸੋ ਨੈਕਸਟ ਵੀਡੀਓ ਜਿਹੜੀ ਹੈ ਜੀ, ਮੈਂ ਤੁਹਾਡੇ ਲਈ ਤੀਰੇ ਲਈ ਵੀ ਲੈ ਕੇ ਆਉਂਗੀ ਕਿ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਤੀਰਾ ਕਿੰਨਾ ਇੰਚ ਲੈਣਾ ਹੁੰਦਾ ਹੈ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਔਰ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।